ਸਰਦੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਲੋਕ ਗਰਮ ਕੱਪੜੇ ਖਰੀਦ ਰਹੇ ਨੇ। ਖੰਨਾ ਦੇ ਵਿੱਚ ਅਸੀਂ ਖੜੇ ਹਾਂ, ਖੰਨਾ ਦੇ ਹੋਟਲ 99 ਸਿਕਿਉਰ ਦੇ ਬਾਹਰ, ਜਿੱਥੇ ਵਿੰਟਰ ਬ੍ਰਾਂਡਡ ਧਮਾਕਾ ਸੇਲ ਲੱਗੀ ਹੈ ਬਾਈ। ਡਿਸਕਾਊਂਟ ਇੱਥੇ ਹੈਗਾ 80 ਤੋਂ 90%, ਬਹੁਤ ਭਾਰੀ ਡਿਸਕਾਊਂਟ ਹੈ। ਲੇਡੀਜ਼, ਜੈਂਟਸ, ਕਿਡਸ, ਹਰ ਤਰ੍ਹਾਂ ਦੀ ਜਿਹੜੀ ਇੱਥੇ ਵੈਰਾਈਟੀ ਹੈ, ਉਹ ਇੱਥੇ ਦੇਖਣ ਨੂੰ ਮਿਲ ਰਹੀ ਹੈ। ਆਪਾਂ ਸੇਲ ਦੇ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੀ ਕੀ ਇੱਥੇ ਵੈਰਾਈਟੀ ਅਵੇਲੇਬਲ ਹੈ। ਬਹੁਤ ਵੈਰਾਈਟੀ ਦਾ ਭਰੀ ਪਈ ਹੈ ਸੇਲ, ਯਾਨੀ ਸੇਲ ਹਰ ਇੱਥੇ ਚੀਜ਼ ਅਵੇਲੇਬਲ ਹੈ। ਇਹ ਸਵੈਟ ਸ਼ਰਟ, ਵਾਹ ਜੀ ਵਾਹ, 350 ਰੁਪਏ, ਬਹੁਤ ਡਿਸਕਾਊਂਟ ਹੈ। ਕਿਡਜ਼ ਲੋਅਰ 250 ਰੁਪਿਆ, ਯਾਨੀ ਬਹੁਤ ਵਧੀਆ ਇੱਕ ਕਹਿ ਲਈਏ ਵੈਰਾਈਟੀ ਹੈ ਔਰ ਡਿਸਕਾਊਂਟ ਕਾਫੀ ਜ਼ਿਆਦਾ ਇੱਥੇ ਦਿੱਤਾ ਆ। ਆਪਾਂ ਅੰਦਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ ਕਿ ਕੀ ਕੀ ਇੱਥੇ ਵੈਰਾਈਟੀ ਹੈ। ਇਨਰ ਗਰਮੀਆਂ ਦੇ ਵਿੱਚ, ਸੌਰੀ ਮਾਫ ਕਰਨਾ, ਸਰਦੀਆਂ ਦੇ ਵਿੱਚ ਪਾਉਣ ਲਈ ਜਿਹੜੇ ਹੁੰਦੇ ਨੇ ਇਨਰ, ਉਹ ਨੇ। ਬਹੁਤ ਵਧੀਆ ਵੈਰਾਈਟੀ ਹੈ, ਯਾਨੀ ਅੰਦਰ ਪੂਰਾ ਭਰਿਆ ਪਿਆ, ਖਚਾ ਖਚ ਭਰਿਆ ਹੋਇਆ ਸਮੇਂ। ਇਹ ਸੇਲ ਲੱਗੀ ਹੋਈ ਹੈ ਖੰਨਾ ਦੇ ਹੋਟਲ 99 ਸਿਕਿਉਰ ਦੇ ਗਰਾਊਂਡ ਫਲੋਰ ਤੇ, ਉੱਥੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਸੋ ਬਹੁਤ ਵਧੀਆ ਇੱਕ ਸੇਲ ਲੱਗੀ ਹੈ, ਬੜੇ ਸਾਲਾਂ ਬਾਅਦ ਖੰਨਾ ਦੇ ਵਿੱਚ ਸੇਲ ਲੱਗੀ ਹੈ, ਅਲੱਗ ਜੀ ਕਿਸਮ ਦੀ ਹੈ। ਕੁਆਲਿਟੀ ਵਾਈਜ਼ ਬਹੁਤ ਵਧੀਆ ਇੱਥੇ ਤੁਹਾਨੂੰ ਜਿਹੜੀ ਵੈਰਾਈਟੀ ਮਿਲੂਗੀ। ਜੈਕਟਾਂ ਨੇ, ਆਹ ਦੇਖੋ ਜੈਕਟ ਤਾਂ ਦੇਖਣ ਨੂੰ ਸਟੱਫ ਦੇਖੋ ਕਿੰਨਾ ਵਧੀਆ ਇਹਦਾ ਸਟੱਫ ਵੀ ਬਹੁਤ ਵਧੀਆ, ਹਰ ਚੀਜ਼ ਇੱਥੇ ਅਵੇਲੇਬਲ ਹੈ ਔਰ ਭਰਿਆ ਪਿਆ ਸਮੇਂ ਲੋਕ ਖਚਾ ਖਚ ਖਰੀਦਣ ਆਏ ਨੇ। ਮੇਨ ਗੱਲ ਇਹ ਹੈ ਵੀ 80 ਤੋਂ 90% ਦੀ ਇੱਥੇ ਛੂਟ ਇਹਨਾਂ ਨੇ ਦਿੱਤੀ ਹੋਈ ਆ, ਯਾਨੀ ਕਾਫੀ ਹੈਵੀ ਛੂਟ ਦਿੱਤੀ ਹੈ। ਹਰ ਚੀਜ਼ ਦੀ ਵੈਰਾਈਟੀ ਆ ਤੁਸੀਂ ਦੇਖੋ। ਸਵੈਟ ਸ਼ਰਟ ਸਿਰਫ 650 ਰੁਪਏ, ਯਾਨੀ ਮੈਨੂੰ ਲੱਗਦਾ ਨਹੀਂ ਵੀ ਬਾਜ਼ਾਰ 'ਚ ਇੰਨੇ ਘੱਟ ਰੇਟ ਤੇ ਕੋਈ ਮਿਲੂਗਾ। ਮਾਰਕੀਟ ਚਲੇ ਜਾਈਏ, ਕੋਈ ਬ੍ਰਾਂਡਡ ਚੀਜ਼ ਲੈਣ ਜਾਈਏ ਤਾਂ ਘੱਟੋ ਘੱਟ 2000, 3000, 4-4, 5-5000 ਰੁਪਏ ਤੋਂ ਸ਼ੁਰੂ ਹੁੰਦੇ ਨੇ, ਤਾਂ ਸਿਰਫ 650 ਰੁਪਏ, ਯਾਨੀ ਵੈਰਾਈਟੀ ਇੰਨੀ ਜ਼ਿਆਦਾ ਹੈ। ਆ ਲਓ ਲੋਅਰ ਸਾਈਜ਼ 450 ਰੁਪਏ, ਵਾਹ ਜੀ ਵਾਹ, ਕੀ ਬਾਤ ਹੈ। ਕਿਡਸ ਜੈਕਟ 600 ਰੁਪਏ ਸਿਰਫ, ਯਾਨੀ ਹਰ ਚੀਜ਼ ਇੱਥੇ ਬਹੁਤ ਘੱਟ ਰੇਟ ਤੇ ਹੈ। ਆਹ ਦੇਖੋ 350 ਰੁਪਏ, ਯਾਨੀ ਗਰਮ ਕੱਪੜੇ ਨੇ, ਹਰ ਚੀਜ਼ ਇੱਥੇ ਅਵੇਲੇਬਲ ਹੈ। ਆਪਾਂ ਤੁਹਾਨੂੰ ਦਿਖਾਈ ਜਾਂਦੇ ਹਾਂ ਨਾਲ ਨਾਲ ਕੀ ਕੀ ਹੈ, ਯਾਨੀ ਵੈਰਾਈਟੀ ਇੰਨੀ ਜ਼ਿਆਦਾ ਹੈ ਔਰ ਜਿਹੜਾ ਕਵਰ ਕਰਨ ਲਈ ਹੈਗੀ ਹੈ, ਬਹੁਤ ਚੀਜ਼ਾਂ ਨੇ ਉੱਥੇ। ਕੀ ਕੀ ਤੁਹਾਨੂੰ ਦਿਖਾਈ ਜਾਈਏ, ਨਾਲ ਨਾਲ ਹਰ ਚੀਜ਼ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ ਅਸੀਂ ਨਾਲ ਨਾਲ। ਆ ਜਾਓ, ਆ ਜਾਓ ਜੀ, ਤੁਹਾਨੂੰ ਨਾਲ ਨਾਲ ਦਿਖਾਉਂਦੇ ਜਾਂਦੇ ਹਾਂ। ਲਓ ਜੀ, ਸਿਰਫ 550 ਰੁਪਏ ਦੇ ਵਿੱਚ ਕਾਰਡੀਗਨ।
550 ਰੁਪਏ ਸਿਰਫ। ਯਾਨੀ ਤੁਸੀਂ ਰੇਟ ਦੇਖੋ ਵੀ ਰੇਟ ਕੋਈ ਬਿਲਕੁਲ ਜਾਇਜ਼ ਰੇਟ, 80 ਤੋਂ 90% ਇਹਨਾਂ ਨੇ ਡਿਸਕਾਊਂਟ ਦਿੱਤਾ ਹੋਇਆ। ਲੋ ਜੀ, ਲੋਕ ਦੇਖੋ ਤੁਸੀਂ ਆਲੇ ਦੁਆਲੇ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾਣ ਜ਼ਰੂਰ ਕਿੰਨੀ ਲੋਕ ਇੱਥੇ ਖਰੀਦਣ ਲਈ ਆਏ ਹੋਏ ਨੇ, ਯਾਨੀ ਖਚਾ ਖਚ ਇਸ ਸਮੇਂ ਭਰਿਆ ਹੋਇਆ। ਆਪਾਂ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਰੋਹਿਤ।
ਕੀ ਖਰੀਦਣ ਆਏ ਹੋ?
ਬਸ ਦੇਖ ਰਹੇ ਹਾਂ ਜੀ, ਆਏ ਹਾਂ ਜਸਟ, ਅਜੇ ਤਾਂ ਉਹਨੇ ਦੇਖ ਰਹੇ ਹਾਂ ਵੈਰਾਈਟੀ।
ਜਿਹੜਾ ਡਿਸਕਾਊਂਟ ਹੈ ਕਿੰਨਾ ਕੁ ਲੱਗਦਾ ਵੀ 80-90% ਡਿਸਕਾਊਂਟ ਦਿੱਤਾ ਹੈ? ਸੁਣਿਆ ਕਦੀ ਇੰਨਾ ਵੱਡਾ ਡਿਸਕਾਊਂਟ ਦਿੱਤਾ ਹੈ?
ਨਹੀਂ, ਵੈਰਾਈਟੀ ਤਾਂ ਬਹੁਤ ਵਧੀਆ ਇੱਥੇ ਆਪਣਾ।
ਪਸੰਦ ਆ ਰਹੀ ਹੈ ਵੈਰਾਈਟੀ?
ਹਾਂਜੀ, ਵੈਰਾਈਟੀ ਤਾਂ ਪਸੰਦ ਆ ਰਹੀ ਹੈ ਜੀ ਆਪਣਾ, ਵੈਰਾਈਟੀ ਵਧੀਆ।
ਬਿਲਕੁਲ, ਕਹਿੰਦੇ ਪਸੰਦ ਆ ਰਹੀ ਹੈ ਵੈਰਾਈਟੀ ਔਰ ਡਿਸਕਾਊਂਟ ਇੰਨਾ ਹੈਵੀ ਡਿਸਕਾਊਂਟ ਕਦੀ ਨਹੀਂ ਇਹਨਾਂ ਨੇ ਦੇਖਿਆ ਆ। ਸੋ ਇੱਧਰ ਲੇਡੀਜ਼ ਨੇ, ਭੈਣਾਂ ਨੇ ਸਾਡੀਆਂ ਜਿਹੜੀਆਂ ਉਹ ਖਰੀਦਦਾਰੀ ਕਰ ਰਹੀਆਂ। ਲੇਡੀਜ਼ ਸਵੈਟ ਸ਼ਰਟ ਸਿਰਫ 450 ਰੁਪਏ ਦੇ ਵਿੱਚ, ਯਾਨੀ ਵੈਰਾਈਟੀ ਬਹੁਤ ਜ਼ਿਆਦਾ ਹੈ। ਤੁਸੀਂ ਜੇ ਅਜੇ ਤੱਕ ਨਹੀਂ ਪਹੁੰਚੇ ਸੇਲ ਦੇ ਵਿੱਚ ਤਾਂ ਹੁਣੇ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਰੰਤ ਪਹੁੰਚੋ ਹੋਟਲ 99 ਸਿਕਿਉਰ ਦੇ ਵਿੱਚ। ਆ ਲਓ ਜੀ, ਯਾਨੀ ਵੈਰਾਈਟੀ ਬੇਸ਼ੁਮਾਰ ਵੈਰਾਈਟੀ ਹੈ ਜਿਹੜੀ ਤੁਸੀਂ ਦੇਖਦੇ ਜਾਓ, ਵੱਧ ਤੋਂ ਵੱਧ ਇੱਥੇ ਦੇਖਣ ਨੂੰ ਮਿਲੂਗੀ, ਜਿੰਨੇ ਮਰਜ਼ੀ ਤੁਸੀਂ ਆਓ। ਆਪਾਂ ਸਮਾਂ ਵੀ ਜਿਹੜਾ ਹੈਗਾ ਕਾਫੀ ਇਹਨਾਂ ਨੇ ਦਿੱਤਾ ਆ। ਜਿਹੜੀ ਸੇਲ ਸੀਗੀ ਪਹਿਲਾਂ 24 ਤੋਂ 25 ਤਰੀਕ ਤੱਕ ਸੀ, ਲੇਕਿਨ ਹੁਣ ਇਹਨਾਂ ਨੇ 31 ਦਸੰਬਰ ਤੱਕ ਕਰਤੀ ਸੇਲ, ਯਾਨੀ ਸੇਲ ਦਾ ਐਕਸਟੈਂਡ ਕਰਤੀ। ਲੋਕਾਂ ਦੀ ਡਿਮਾਂਡ ਬਹੁਤ ਸੀਗੀ, ਅਸੀਂ ਹਾਲੇ ਖਰੀਦਦਾਰੀ ਕਈ ਰਹਿ ਗਏ ਸੀਗੇ, ਜਿਹਨੂੰ ਜਿਹਨੂੰ ਪਤਾ ਲੱਗਦਾ ਗਿਆ ਔਰ ਆ ਰਹੇ ਨੇ, ਔਰ ਇਹਨਾਂ ਨੇ ਸੇਲ ਲੋਕਾਂ ਦੀ ਡਿਮਾਂਡ ਤੇ ਹੋਰ ਵਧਾਤੀ ਹੈ। ਆ ਲਓ ਜੀ, ਲੋਅਰ ਸਾਈਜ਼ ਸਿਰਫ 450 ਰੁਪਏ। ਆਹ ਲੋਅਰ ਨੇ, ਦੇਖੋ ਹੈ ਕੁਆਲਿਟੀ। ਸੋ ਮੈਂ ਇਹ ਕਹੂੰਗਾ ਜੇ ਤੁਸੀਂ ਅਜੇ ਤੱਕ ਨਹੀਂ ਪਹੁੰਚੇ ਇਸ ਸੇਲ ਤੇ ਤਾਂ ਇਸ ਸੇਲ ਤੇ ਤੁਰੰਤ ਪਹੁੰਚ ਜਾਓ। ਹੋਟਲ 99 ਸਿਕਿਉਰ ਦੇ ਜਿਹੜੇ ਗਰਾਊਂਡ ਫਲੋਰ ਆ ਉੱਥੇ ਸੇਲ ਲੱਗੀ ਹੋਈ ਹੈ। 3 ਦਿਨ ਹੋਰ ਸੇਲ ਵੱਧ ਗਈ ਹੈ, ਯਾਨੀ 31 ਦਸੰਬਰ ਤੱਕ ਇਸ ਸੇਲ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ। ਆਪਾਂ ਜਿਹੜੇ ਇੱਥੇ ਦੇ ਹੋਰ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੋਕੀ ਇੱਕ ਮਿੰਟ, ਰੋਕ ਲੈ। ਲੋ ਜੀ, ਆ ਜੈਕਟ ਸਿਰਫ 750 ਰੁਪਏ। ਬੱਲੇ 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 ਬੱਲੇ, ਸਿਰਫ 750 ਰੁਪਏ ਦੀ ਕਿੰਨੀ ਸੋਹਣੀ ਜੈਕਟ। ਆ ਲਓ ਜੀ, ਸਿਰਫ 750 ਰੁਪਏ, ਸਿਰਫ 750 ਰੁਪਏ। ਕਿੰਨੀ ਸੋਹਣੀ ਜੈਕਟ ਹੈ, ਸਟੱਫ ਦੇਖੋ ਤੁਸੀਂ। ਯਾਨੀ ਆਓਗੇ, ਮੈਂ ਕਹਿੰਦਾ ਖਾਲੀ ਨਹੀਂ ਤੁਸੀਂ ਮੁੜੋਗੇ, ਲੈ ਕੇ ਜਾਓਗੇ, ਕਿਉਂਕਿ ਡਿਸਕਾਊਂਟ, ਮੇਨ ਗੱਲ ਡਿਸਕਾਊਂਟ ਬਹੁਤ ਜ਼ਿਆਦਾ ਹੈ, ਸਿਰਫ 750 ਰੁਪਏ ਦੇ ਵਿੱਚ। ਹੋਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਡਜ਼ ਵੈਰਾਈਟੀ। ਇਹ ਆਹ ਦੇਖੋ, ਕਿਡਜ਼ ਸੂਟ ਸਿਰਫ 250 ਰੁਪਏ ਦੇ ਵਿੱਚ। ਆਹ ਲਓ, 250 ਰੁਪਏ ਦੇ ਵਿੱਚ।
ਯਾਨੀ ਅੱਜ ਕੱਲ੍ਹ ਮੈਂ ਕਹਿੰਦਾ ਤੁਸੀਂ ਵੱਡੇ ਕਿਸੇ ਸ਼ੋਰੂਮ ਜਾਓ, 1000, 2000, 5000 ਰੁਪਇਆ ਤੁਸੀਂ ਲਾ ਕੇ ਆਓਗੇ, ਚੰਗੇ ਤੋਂ ਚੰਗੀ ਚੀਜ਼ਾਂ ਸਿਰਫ ਹੈ ਕੀ ਹੈ, ਸਿਰਫ 600, 700 ਰੁਪਏ ਦੇ ਵਿੱਚ ਵਿੱਚ ਹਰ ਚੀਜ਼ ਤੁਹਾਨੂੰ ਮਿਲ ਰਹੀ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਜਿੰਦਰ ਕੁਮਾਰ।
ਅੱਛਾ, ਸੇਲ ਚ ਆਏ ਹੋ, ਕਿਦਾਂ ਦਾ ਲੱਗ ਰਿਹਾ? ਇੰਨਾ ਹੈਵੀ ਡਿਸਕਾਊਂਟ ਦੇਖਿਆ?
ਬਹੁਤ ਵਧੀਆ ਲੱਗ ਰਹੀ ਭਾਜੀ ਸੇਲ। ਇਹ ਤਾਂ ਖੈਰ ਲੁਧਿਆਣੇ ਦੇ ਰਹਿਣ ਵਾਲੇ ਆ, ਲੁਧਿਆਣਾ ਨਾਲੋਂ ਵੀ ਵਧੀਆ ਸੇਲ ਹੈ ਇੱਥੇ।
ਲੁਧਿਆਣੇ ਤੋਂ ਆਏ ਹੋ ਖਰੀਦਣ?
ਨਹੀਂ ਨਹੀਂ, ਲੁਧਿਆਣੇ ਦੇ, ਹੁਣ ਤਾਂ ਖੰਨੇ ਹੀ ਰਹਿੰਦੇ ਆ।
ਅੱਛਾ।
ਪਰ ਲੁਧਿਆਣੇ ਨਾਲੋਂ ਵਧੀਆ ਸੇਲ ਲੱਗ ਰਹੀ ਹੈ
ਕਹਿੰਦੇ ਲੁਧਿਆਣੇ ਤੋਂ ਵਧੀਆ ਸੇਲ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖੋ ਵੀ ਲੋਕਾਂ ਨੂੰ ਪਸੰਦ ਆ ਰਹੀ ਹੈ ਸੇਲ। ਮੇਨ ਗੱਲ ਹੁੰਦੀ ਲੋਕਾਂ ਦੀ ਡਿਮਾਂਡ। ਲੋਕਾਂ ਦੀ ਡਿਮਾਂਡ ਤੇ ਇਹਨਾਂ ਨੇ ਸੇਲ 3 ਦਿਨ ਵਧਾਤੀ, 31 ਦਸੰਬਰ ਤੱਕ ਇਹ ਸੇਲ ਜਾਰੀ ਰਹੂਗੀ। ਸੋ ਆਪਾਂ ਇਹ ਲਗਾਤਾਰ ਤੁਹਾਨੂੰ ਜਿਹੜੀ ਇਸ ਸੇਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜੇ ਨਹੀਂ ਤੁਸੀਂ ਪਹੁੰਚੇ ਤਾਂ ਬਾਰ-ਬਾਰ ਇਹੀ ਕਹਿ ਰਹੇ ਹਾਂ, ਜਲਦੀ ਆਓ, ਪਹਿਲਾਂ ਆਓ, ਕਿਤੇ ਜਿਹੜਾ ਸਟਾਕ ਹੈ ਤੁਹਾਡੀ ਪਸੰਦ ਦਾ ਖਤਮ ਨਾ ਹੋ ਜਾਵੇ। ਇਸ ਲਈ 31 ਦਸੰਬਰ ਤੱਕ ਇਹ ਸੇਲ ਹੈ ਔਰ ਜਲਦ ਤੋਂ ਜਲਦ ਇੱਥੇ ਪਹੁੰਚੋ। ਸੇਲ ਲੱਗੀ ਹੈ, ਸੇਲ ਦੇ ਜਿਹੜੇ ਓਨਰ ਨੇ, ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਸੇਲ ਦਾ ਕਿੱਦਾਂ ਰਿਹਾ ਰਿਸਪੌਂਸ? ਮੈਂ ਫਿਲਹਾਲ ਤਾਂ ਦੇਖ ਚੁੱਕਿਆ, ਕਿੱਦਾਂ ਦਾ ਰਿਸਪੌਂਸ?
सही है, बढ़िया है, अच्छा है। 3 दिन टाइम बढ़ा दिया इसका।
ਕਿੱਥੇ ਤੱਕ, ਕਿੰਨੀ ਤਰੀਕ ਤੱਕ ਹੋਊਗਾ?
31 तक है जी।
ਲੋਕ ਆ ਰਹੇ ਨੇ, ਕੀ ਕਹਿ ਰਹੇ ਨੇ ਲੋਕ ਆ ਕੇ?
नहीं नहीं, क्वालिटी अच्छी दे रहे हैं तो लोग बढ़िया कह रहे हैं, ठीक।
ਮੈਨੂੰ ਲੱਗਦਾ ਨਹੀਂ, ਮੈਂ ਵੀ ਆਪਣੀ ਜ਼ਿੰਦਗੀ 'ਚ ਇੰਨੀ ਸਸਤੀ ਸੇਲ ਨਹੀਂ ਦੇਖੀ। 80 ਤੋਂ 90%, ਯਾਨੀ ਕੋਈ 500, 700 ਦੇ ਰੇਂਜ 'ਚ ਹਰ ਵੈਰਾਈਟੀ ਹੈ।
हाँ जी, हाँ जी, हाँ जी, स्टॉक क्लियर करना सारा।
ਇੰਨੇ ਘੱਟ ਡਿਸਕਾਊਂਟ ਤੇ ਤੁਹਾਨੂੰ ਬਚ ਰਿਹਾ ਕੁਛ?
नहीं, माल ख़त्म करना ना, साल ख़त्म, माल ख़त्म।
ਸਾਲ ਖਤਮ, ਮਾਲ ਖਤਮ।
जी।
ਪਬਲਿਕ ਖੁਸ਼ ਕਰਨੀ ਹੈ।
नहीं नहीं, पब्लिक पूरे ਖੰਨਾ ਵਿੱਚ पहना देना ਸਾਰਾ ਕੱਪੜਾ, ठीक है।
ਸੋ ਕਦੇ ਵੀ ਪਬਲਿਕ ਨੂੰ ਖੁਸ਼ ਕਰਨਾ ਹੈ, ਸੇਲ ਦਾ ਜਿਹੜਾ ਸਟਾਕ ਹੈ ਜਲਦ ਤੋਂ ਜਲਦ ਖਤਮ ਹੋਊਗਾ। ਜਿੰਨੇ ਮੈਂ ਬਾਰ-ਬਾਰ ਇਹੀ ਕਹਿ ਰਿਹਾ, ਜੇ ਤੁਸੀਂ ਨਹੀਂ ਪਹੁੰਚੇ ਤਾਂ ਹੋਟਲ 99 ਸਿਕਿਉਰ ਦੀ ਗਰਾਊਂਡ ਫਲੋਰ ਹੈ, ਉੱਥੇ ਪਹੁੰਚ ਜਾਓ। ਆਪਣੇ ਮਨਪਸੰਦ ਦੇ ਜਿਹੜੇ ਤੁਹਾਨੂੰ ਪਸੰਦ ਆਉਂਦੇ ਨੇ ਕੱਪੜੇ, ਜੈਕਟਾਂ, ਗਰਮ ਸੂਟ ਕਿਸੇ ਦੇ ਵੀ ਤਰ੍ਹਾਂ ਦੇ ਹੈਗੇ ਨੇ ਤਾਂ ਲਿਜਾ ਸਕਦੇ ਹੋ। ਹੋਟਲ 99 ਸਿਕਿਉਰ, ਬੱਸ ਸਟੈਂਡ ਦੇ ਬਿਲਕੁਲ ਨੇੜੇ, ਖੰਨਾ।